ਖਨੌਰੀ ਸ਼ੰਭੂ ਬਾਰਡਰ ਦੇ ਉੱਤੇ ਲੱਗੇ ਕਿਸਾਨਾਂ ਦੇ ਮੋਰਚੇ ਨੂੰ ਉਸ ਸਮੇਂ ਇੱਕ ਵੱਡਾ ਬਲ ਮਿਲਿਆ, ਜਦੋਂ ਡਾਕਟਰ ਦਰਸ਼ਨਪਾਲ, ਜੋ ਕਿ ਐਸਕੇਐਮ ਕਿਸਾਨ ਆਗੂ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਆਪਣੇ ਕਿਸਾਨ ਭਰਾਵਾਂ ਨੂੰ ਨਾਲ ਲੈ ਕੇ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣ ਲਈ ਪਹੁੰਚੇ ਨੇ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ। ਦੱਸ ਦਿੰਦੇ ਆ, ਬੀਤੇ ਦਿਨੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੋ ਸਰਵਣ ਸਿੰਘ ਪੰਧੇਰ ਨੇ ਇੱਕ ਚਿੱਠੀ ਲਿਖੀ ਸੀ ਐਸਕੇਐਮ ਨੂੰ ਕਿ ਸਾਨੂੰ ਸਾਥ ਦੀ ਲੋੜ ਹੈ, ਕਿ ਤੁਸੀਂ ਪਿਛਲੀਆਂ ਗੱਲਾਂ ਭੁੱਲ ਕੇ ਸਾਡਾ ਸਾਥ ਦਿਓ। ਦੂਜੇ ਪਾਸੇ ਤੁਸੀਂ ਦੇਖੋ ਕਿਵੇਂ ਹੁਣ ਡਾਕਟਰ ਦਰਸ਼ਨਪਾਲ ਨੇ ਵੱਡਾ ਦਿਲ ਦਿਖਾਇਆ ਹੈ। ਐਸਕੇਐਮ ਦੇ ਵਿੱਚ ਭਾਵੇਂ ਮੀਟਿੰਗ 23 ਤਰੀਕ ਨੂੰ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਡਾਕਟਰ ਦਰਸ਼ਨਪਾਲ ਆਪਣੀ ਜਥੇਬੰਦੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਾਫਲਾ ਬਣਾ ਕੇ ਖਨੌਰੀ ਬਾਰਡਰ ਪਹੁੰਚੇ। ਤੇ ਪਿਛਲੇ ਦਿਨੀ ਸਾਡੇ ਚੈਨਲ ਤੇ ਡਾਕਟਰ ਦਰਸ਼ਨਪਾਲ ਨੇ ਬਿਆਨ ਦਿੱਤਾ ਸੀ ਕਿ ਜਦੋਂ ਐਸਕੇਐਮ ਦੀ ਮੀਟਿੰਗ ਹੋਈ ਸੀ, ਉਸ ਸਮੇਂ ਮੈਂ ਪ੍ਰਸਤਾਵ ਵੀ ਰੱਖਿਆ ਸੀ ਕਿ ਸਾਨੂੰ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣਾ ਚਾਹੀਦਾ। ਤੁਸੀਂ ਦੇਖੋ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲਦੇ ਨਜ਼ਰ ਆ ਰਹੇ ਨੇ ਡਾਕਟਰ ਦਰਸ਼ਨਪਾਲ, ਜੋ ਕਿ ਪੁਰਾਣੇ ਸਾਥੀ ਸੀ ਆਪਸ ਦੇ ਵਿੱਚ। ਜਦੋਂ 32 ਜਥੇਬੰਦੀਆਂ ਦਾ ਇੱਕ ਐਸਕੇਐਮ ਬਣਿਆ ਸੀ, ਜਦੋਂ ਪਹਿਲਾ ਮੋਰਚਾ ਲੱਗਿਆ ਸੀ, ਉਸ ਸਮੇਂ ਜੋ ਦਿੱਲੀ ਦੇ ਵਿੱਚ ਮੋਰਚਾ ਜਿੱਤ ਕੇ ਆਏ ਸੀ। ਉਸ ਤੋਂ ਬਾਅਦ ਹੁਣ ਵੱਡਾ ਦਿਲ ਦਿਖਾ ਕੇ, ਆਪਣੀ ਜ਼ਮੀਰ ਜਗਾ ਕੇ ਡਾਕਟਰ ਦਰਸ਼ਨਪਾਲ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣ ਲਈ ਪਹੁੰਚੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ 21 ਦਿਨ ਹੋ ਗਏ ਅੱਜ ਮਰਨ ਵਰਤ ਤੇ ਬੈਠੇ ਨੇ, ਜਿੱਥੇ ਕਿ ਹੁਣ ਆਰ ਪਾਰ ਦੀ ਲੜਾਈ ਜਿਹੜੀ ਇੱਕ ਤਰ੍ਹਾਂ ਦੀ ਕਰਕੇ ਬੈਠੇ ਨੇ ਕਿ ਜਾਂ ਤਾਂ ਮੈਂ ਸ਼ਹਾਦਤ ਦੇਵਾਂਗਾ ਜਾਂ ਫਿਰ ਮੰਗਾਂ ਮਨਾ ਕੇ ਹਟਾਂਗਾ। ਤੇ ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਜਿਸ ਤਰੀਕੇ ਨਾਲ ਐਸਕੇਐਮ ਦੇ ਕਈ ਕਿਸਾਨ ਆਗੂਆਂ ਵੱਲੋਂ ਹੋਰ ਤਰੀਕੇ ਦੇ ਬਿਆਨ ਦਿੱਤੇ ਜਾ ਰਹੇ ਨੇ, ਪਰ ਕੁਝ ਕਿਸਾਨ ਆਗੂ ਹੁਣ ਆਪਣੇ ਜ਼ਮੀਰ ਜਗਾ ਕੇ ਆਪਣੇ ਕਾਫਲੇ ਦੇ ਨਾਲ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਸਾਥ ਦੇਣ ਲਈ ਪਹੁੰਚ ਰਹੇ ਨੇ। ਇੱਕ ਵੱਡਾ ਮੋਰਚਾ ਬਣ ਚੁੱਕਾ ਹੈ ਤੇ ਇਸ ਮੋਰਚੇ ਦੇ ਬਾਰੇ ਹੁਣ ਸਰਕਾਰਾਂ ਕੀ ਸੋਚਦੀਆਂ ਨੇ ਕਿ ਬਾਕੀ ਕੋਈ ਮੀਟਿੰਗਾਂ ਦੇ ਨਾਲ ਹੱਲ ਨਿਕਲੇਗਾ ਜਾਂ ਨਹੀਂ, ਪਰ ਤੁਸੀਂ ਦੇਖੋ ਕਿੰਨੇ ਵੱਡੇ ਕਾਫਲੇ ਦੇ ਨਾਲ ਜੋ ਡਾਕਟਰ ਦਰਸ਼ਨਪਾਲ ਆਪਣੀ ਜਥੇਬੰਦੀ ਨੂੰ ਲੈ ਕੇ ਪਹੁੰਚੇ ਨੇ। ਇੱਕ ਬਹੁਤ ਵੱਡਾ ਬਲ ਮਿਲਿਆ ਹੈ ਜੋ ਖਨੌਰੀ ਤੇ ਸ਼ੰਭੂ ਬਾਰਡਰ ਉੱਤੇ ਮੋਰਚਾ ਲੱਗਿਆ। ਤੁਸੀਂ ਦੇਖੋ, ਝੰਡੇ ਹੱਥਾਂ 'ਚ ਫੜ ਕੇ ਤੇ ਵੱਡੇ ਕਾਫਲੇ ਦੇ ਨਾਲ ਡਾਕਟਰ ਦਰਸ਼ਨਪਾਲ ਪਹੁੰਚੇ ਨੇ। ਇਸ ਤਰ੍ਹਾਂ ਦੇ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜੋ ਕਿ ਲਗਾਤਾਰ ਅਸੀਂ ਆਪਣੇ ਚੈਨਲ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿੰਨੇ ਵੱਡੇ ਕਾਫਲੇ ਦੇ ਨਾਲ ਇਸ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣ ਲਈ ਪੂਰੀ ਜਥੇਬੰਦੀ ਪਹੁੰਚੀ ਹੈ ਤੇ ਹੋਰ ਜਥੇਬੰਦੀਆਂ ਹੁਣ ਕਦੋਂ ਪਹੁੰਚਦੀਆਂ ਨੇ, ਇਹ ਵੀ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਕਈ ਜਥੇਬੰਦੀਆਂ ਨੂੰ ਇਹ ਲੱਗਦਾ ਕਿ ਅਗਰ ਹੁਣ ਅਸੀਂ ਨਾ ਪਹੁੰਚੇ ਜਗਜੀਤ ਸਿੰਘ ਡੱਲੇਵਾਲ ਦੇ ਮੋਰਚੇ ਦੇ ਵਿੱਚ, ਜੋ ਕਿ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ, ਤਾਂ ਫਿਰ ਲੋਕ ਸਾਨੂੰ ਪੰਜਾਬ ਦੇ ਵਿੱਚ ਅਸੈਪਟ ਨਹੀਂ ਕਰਨਗੇ, ਕਿਉਂਕਿ ਅੱਗੇ ਹੋਰ ਮੋਰਚੇ ਵੀ ਜਦੋਂ ਇਹਨਾਂ ਵੱਲੋਂ ਲਗਾਏ ਜਾਣੇ ਨੇ, ਫਿਰ ਲੋਕਾਂ ਦਾ ਸਾਥ ਨਹੀਂ ਮਿਲਣਾ। ਤਾਂ ਕਿਤੇ ਨਾ ਕਿਤੇ ਕੁਝ ਜਥੇਬੰਦੀਆਂ ਇਸ ਤਰੀਕੇ ਨਾਲ ਸੋਚ ਕੇ ਵੀ ਹੁਣ ਪਹੁੰਚ ਰਹੀਆਂ ਨੇ। ਤੇ ਨਾਲ ਦੀ ਨਾਲ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਾਂ ਇਸ ਐਸਕੇਐਮ ਤੇ ਪਹੁੰਚੇ ਡਾਕਟਰ ਦਰਸ਼ਨਪਾਲ ਦੇ ਨਾਲ ਗੱਲਬਾਤ ਹੋਈ ਹੈ ਜਗਜੀਤ ਸਿੰਘ ਡੱਲੇਵਾਲ ਦੀ, ਤੇ ਹੁਣ ਪੱਕਾ ਮੋਰਚਾ ਲਾ ਕੇ ਡਾਕਟਰ ਦਰਸ਼ਨਪਾਲ ਇਸ ਜਗ੍ਹਾ ਉੱਤੇ ਬੈਠਣਗੇ, ਉਹਨਾਂ ਦਾ ਆਪਣਾ ਟੈਂਟ ਲੱਗੇਗਾ। ਦੂਜੇ ਪਾਸੇ ਹੁਣ ਦੇਖਦੇ ਹਾਂ ਕਿ ਅਗਲੀ ਰਣਨੀਤੀ, ਹੁਣ ਅਗਲੀ ਮੀਟਿੰਗ ਕਰਕੇ ਕੀ ਬਣਦੀ ਹੈ, ਕਿ ਬਾਕੀ ਸਰਕਾਰਾਂ ਦੇ ਖਿਲਾਫ ਕੋਈ ਹੋਰ ਵੱਡਾ ਜਿਹੜਾ ਐਕਸ਼ਨ ਲੈਣ ਜਾ ਰਿਹਾ ਐਸਕੇਐਮ, ਜੋ ਕਿ ਐਸਕੇਐਮ ਦੇ ਆਗੂ ਨੇ, ਕਿਉਂਕਿ ਹੁਣ ਇੱਕ ਐਸਕੇਐਮ ਹੋਰ ਜਿਹੜਾ ਤਿਆਰ ਕਰਨਾ ਪਵੇ ਇੱਕ ਜਥੇਬੰਦੀ, ਜੇ ਅਗਰ ਦੂਜੀ ਜਥੇਬੰਦੀ ਐਸਕੇਐਮ ਨਹੀਂ ਆਉਂਦੀ ਤਾਂ ਫਿਰ ਕਿਤੇ ਨਾ ਕਿਤੇ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਕਈ ਕਿਸਾਨ ਆਗੂ ਨੇ, ਆਪਸ 'ਚ ਬੈਠ ਕੇ ਇੱਕ ਹੋਰ ਵੱਡੀ ਰਣਨੀਤੀ ਤਿਆਰ ਕਰ ਸਕਦੇ ਨੇ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਹੁਣ ਮੋਰਚਾ ਕਿੱਥੇ ਜਾ ਕੇ ਰੁਕਦਾ ਹੈ, ਕਿ ਬਾਕੀ ਦਿੱਲੀ ਵੱਲ ਨੂੰ ਕੂਚ ਕਰਦਾ ਜਾਂ ਨਹੀਂ ਕਰਦਾ। ਤੇ ਪੰਜਾਬ ਦੇ ਲੋਕ ਲਗਾਤਾਰ ਪਹੁੰਚ ਰਹੇ ਨੇ, ਕਲਾਕਾਰ ਵੀ ਇਸ ਮੋਰਚੇ ਪਹੁੰਚਣੇ ਸ਼ੁਰੂ ਹੋ ਗਏ। ਜੱਸ ਬਾਜਵਾ ਤੇ ਹਰਫ ਚੀਮਾ, ਬੱਬੂ ਮਾਨ ਤੇ ਹੋਰ ਕਈ ਜਿਹੜੇ ਵੱਡੇ ਕਲਾਕਾਰ ਸੀ ਜਗ੍ਹਾ ਉੱਤੇ ਪਹੁੰਚਣ ਸ਼ੁਰੂ ਹੋ ਗਏ ਨੇ। ਉਹਨਾਂ ਕਲਾਕਾਰਾਂ ਨੂੰ ਦੇਖਦੇ ਹੁਣ ਨੌਜਵਾਨਾਂ ਦਾ ਕਾਫਲਾ ਵੀ ਲਗਾਤਾਰ ਮੋਰਚੇ ਵੱਲ ਨੂੰ ਵੱਧ ਰਿਹਾ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ, ਜਿਹਦੇ ਨਾਲ ਕਿ ਹੋਰ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ।